ਜੀ ਸਿਸਟਰ ਦੀ ਗਵਾਹੀ ਹੈ। ਇਹ ਦੱਸ ਰਹੇ ਕਿ ਇੱਕ ਸਾਲ ਤੋਂ ਇਹਨਾਂ ਨੂੰ ਦੁਸ਼ਟ ਆਤਮਾ ਦੇ ਅਟੈਕ ਹੁੰਦੇ ਸੀਗੇ ਔਰ ਇਹਨਾਂ ਦਾ ਪੂਰਾ ਸਰੀਰ ਜਕੜਿਆ ਰਹਿੰਦਾ ਸੀਗਾ। ਇਹ ਦੱਸ ਰਹੇ ਕਿ ਜਦੋਂ ਪਹਿਲੀ ਵਾਰ ਇਸ ਮਹਾਅਭਿਸ਼ੇਕ ਦੀ ਚਰਚ ਵਿੱਚ ਆਏ ਔਰ ਇਹਨਾਂ ਨੇ ਲੇ ਹੈਂਡ ਪ੍ਰੇ ਕਰਵਾਈ, ਤਾਂ ਉਸ ਤੋਂ ਬਾਅਦ ਇਹ ਸਿਸਟਰ ਦੁਸ਼ਟ ਆਤਮਾ ਦੇ ਅਟੈਕ ਤੋਂ ਬਿਲਕੁਲ ਆਜ਼ਾਦ ਹੋ ਚੁੱਕੀ ਹੈ।
ਉਹ ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਦੇ ਲਈ।
ਜੈ ਮਸੀਹ ਪਾਸਟਰ ਜੀ।
ਜੈ ਮਸੀਹ ਸਿਸਟਰ, ਤੁਹਾਡੇ ਫਾਦਰ ਸਾਹਿਬ ਪੁਲਿਸ ਦੇ ਵਿੱਚ ਉਹੀ ਹੈ ਨਾ?
ਹਾਂਜੀ।
ਇਹਨਾਂ ਦੀ ਗਵਾਹੀ ਹਾਲੇ ਵੀ ਮੈਨੂੰ ਯਾਦ ਆ। ਇਹਨਾਂ ਦੇ ਮੰਮੀ ਡੈਡੀ ਪਹਿਲੀ ਵਾਰੀ ਚਰਚ ਦੇ ਵਿੱਚ ਆਏ ਔਰ ਉਹਨਾਂ ਨੇ ਇਹਨਾਂ ਦੇ ਹਾਲਾਤਾਂ ਦੇ ਬਾਰੇ ਦੱਸਿਆ। ਕਹਿੰਦੇ ਜੀ ਪ੍ਰਭੂ ਨੂੰ ਜਾਣਦਿਆਂ ਤਾਂ ਬੜਾ ਟਾਈਮ ਹੋ ਗਿਆ, ਪਰ ਜਿੱਥੇ ਵੀ ਜਾਂਦੇ ਆ ਦੁਸ਼ਟ ਆਤਮਾ ਜ਼ਾਹਿਰ ਹੋ ਜਾਂਦਾ ਆ, ਪਰ ਉਹ ਜਾਂਦਾ ਨਹੀਂ ਆ। ਉਹ ਇਸ ਕਰਕੇ ਸਾਡੀ ਬੇਟੀ ਹੁਣ ਡਰਦੀ ਆਉਂਦੀ ਨਹੀਂ ਹੈ ਕਿ ਉੱਥੇ ਜਾ ਕੇ ਮੈਨੂੰ ਇਦਾਂ ਹੋ ਜਾਂਦਾ ਆ ਤਾਂ ਦੇਖਣ ਵਾਲੇ ਕੀ ਆਖਣਗੇ, ਉਹ ਕਿਤੇ ਵੀ ਨਹੀਂ ਜਾਂਦੀਗੀ। ਤਾਂ ਉਹਨੂੰ ਬੋਲਿਆ ਗਿਆ ਇਹ ਅਲੱਗ ਹੀ ਜਗ੍ਹਾ ਆ ਜਿਸ ਜਗ੍ਹਾ ਤੇ ਹੁਣ ਤੁਸੀਂ ਆਏ ਆ, ਇਸ ਜਗ੍ਹਾ ਤੇ ਇੱਕ ਵਾਰੀ ਲੈ ਕੇ ਆਣਾ ਪਊਗਾ, ਇੱਕ ਵਾਰੀ ਤਾਂ ਜ਼ਰੂਰ ਉਹਨੂੰ ਖਿੱਚਾਂਗੇ, ਪਰ ਉਸ ਤੋਂ ਬਾਅਦ ਕਦੇ ਵੀ ਉਹ ਦਿੱਕਤ ਨਹੀਂ ਆਏਗੀ। ਕਹਿੰਦੇ ਬੜਾ ਟਾਈਮ ਹੋ ਗਿਆ। ਕਿੰਨੇ ਟਾਈਮ ਤੋਂ? ਇੱਕ ਸਾਲ ਤੋਂ ਦਿੱਕਤ ਸੀ ਤੁਹਾਨੂੰ?
ਹਾਂਜੀ, ਇੱਕ ਸਾਲ ਹੋ ਗਿਆ ਪੂਰਾ।
ਪਹਿਲਾਂ ਕਿੱਥੇ ਜਾ ਰਹੇ ਸੀਗੇ?
ਪਹਿਲਾਂ ਅਸੀਂ ਉਹ ਪੈਟਰੋਲ ਪੰਪ ਕੋਲ ਚਰਚ ਹੈਗੀ ਸੀ, ਉੱਥੇ ਗਏ ਸੀ। ਉੱਥੋਂ ਪਤਾ ਨਹੀਂ ਮੈਨੂੰ ਕੀ ਹੋ ਗਿਆ।
ਹਾਂ ਵੀ ਦੁਸ਼ਟ ਆਤਮਾ ਦੇ ਅਟੈਕ ਹੋ ਰਹੇ ਸੀਗੇ, ਵੀ ਆਜ਼ਾਦ ਨਹੀਂ ਸੀ ਹੋ ਰਹੇ,
ਹਾਂ ਹਾਂਜੀ, ਅਟੈਕ ਹੋ ਗਏ ਸੀਗੇ, ਆਜ਼ਾਦ ਨਹੀਂ ਹੋਈ ਸੀਗੀ ਮੈਂ। ਪੂਰਾ ਸਾਲ ਕਦੇ ਫੋਨ ਚੱਲਣਾ, ਸਰੀਰ ਜਕੜਿਆ ਜਾਣਾ, ਕਦੇ ਰੋਣ ਲੱਗ ਜਾਣਾ, ਕਦੇ ਹੱਸਣ ਲੱਗ ਜਾਣਾ। ਬਹੁਤ ਪਰੇਸ਼ਾਨ ਸੀਗੇ ਮੇਰੇ ਘਰ ਦੇ, ਮੰਮੀ ਡੈਡੀ ਸਭ ਬਹੁਤ ਪਰੇਸ਼ਾਨ ਸੀਗੇ। ਮੈਨੂੰ ਬਹੁਤ ਜਗ੍ਹਾ ਲੈ ਕੇ ਗਏ ਨੇ, ਪਰ ਕੋਈ ਕਿਤੋਂ ਨਹੀਂ ਫਰਕ।
ਕਿਤੋਂ ਵੀ ਫਰਕ ਨਹੀਂ ਪਿਆ, ਬਹੁਤ ਜਗ੍ਹਾ ਤੇ ਲੈ ਕੇ ਗਏ, ਪਰ ਇੱਥੇ ਜਦੋਂ ਲੈ ਕੇ ਆਏ,
ਹਾਂਜੀ ਹਾਂਜੀ ਹਾਂਜੀ, ਮੈਂ ਪਹਿਲੇ ਸੰਡੇ ਇੱਥੇ ਆਈ ਸੀਗੀ, ਮੈਂ ਬਿਲਕੁਲ ਠੀਕ ਹੋ ਗਈ ਸੀਗੀ।
ਉਹ ਬਿਲ ਇੱਕ ਸੰਡੇ ਦੇ ਵਿੱਚ ਹੀ ਜਿਹੜਾ ਇੱਕ ਸਾਲ ਤੋਂ ਤੁਸੀਂ ਬੜੀ ਜਗ੍ਹਾ ਤੇ ਘੁੰਮ ਕੇ ਦੇਖ ਲਿਆ, ਕਿਤੋਂ ਛੁਟਕਾਰਾ ਨਹੀਂ ਹੈ, ਉਹ ਇੱਥੇ ਪਹਿਲੇ ਐਤਵਾਰ ਹੀ ਛੁਟਕਾਰਾ ਹੋ ਗਿਆ।
ਦੁਸ਼ਟ ਆਤਮਾ ਤੋਂ ਮੈਂ ਆਜ਼ਾਦ ਆ ਹੋ ਗਈ ਸੀਗੀ। ਹਾਂਜੀ, ਨਹੀਂ। ਹਾਂਜੀ।
ਉਹ ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਦੀ, ਜ਼ੋਰ ਦੇ ਨਾਲ।